ਸਾਡੀਆਂ ਨਜ਼ਰਾਂ 'ਚ ਤਾਂ ਮਹਾਂਪੁਰਖ ਨੇ।
ਮਹਾਰਾਜ ਬਾਬਾ ਜੀ ਮਹਾਂਪੁਰਸ਼ ਤਾਂ ਵੇਖੋ ਮਹਾਰਾਜ ਆਪ ਨੇ, ਦਾਸ ਤੇ ਸੇਵਾਦਾਰ ਹੈ, ਮਹਾਂਪੁਰਸ਼ ਨਹੀਂ ਹੈ। ਵਾਹਿਗੁਰੂ ਵਾਹਿਗੁਰੂ। ਤੁਸੀਂ ਕੋਈ ਰੱਬ ਦੇ ਘਰ ਦੀ ਭਜਨ ਸੁਣਾਓ। ਜਿਹੜੀ ਗੱਲ ਕਰਨ ਵਾਲੀ ਹੈ।
ਵੇਖ ਲਓ ਬਾਬਾ ਜੀ ਦੀ ਨਿਮਰਤਾ।
ਨਹੀਂ ਨਹੀਂ
ਹਾਂਜੀ, ਜਿਨ੍ਹਾਂ ਕੋਲ ਖਜ਼ਾਨਾ ਹੈ ਨਾ, ਤੇ ਉਹ ਕਹਿਣ ਡਿਆ ਵੀ ਖਜ਼ਾਨੇ ਚੋਂ ਨਹੀਂ ਇਹ ਕੁਝ ਕੱਢਣਾ।
ਨਹੀਂ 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 ਨਹੀਂ, ਇਹ ਆਪਾਂ ਇਦਾਂ ਕਰੀਏ, ਆਪਾਂ ਨਹੀਂ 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 ਕੱਢ, ਆਪਾਂ ਵੀ ਕੱਢਦੇ ਹਾਂ, ਪਰ ਆਪਾਂ ਇਦਾਂ ਕਰੀਏ, ਸਾਰੀ ਗੱਲ ਆਪਾਂ ਚ ਖਜ਼ਾਨਾ ਹੀ ਜਮ੍ਹਾਂ ਥੋੜਾ ਕਰ ਲਈਏ, ਨਾਮ 5-7 ਮਿੰਟ ਜਪ ਲਈਏ, ਕਿਉਂਕਿ ਦਾਸ ਜਦੋਂ ਜਾਂਦਾ ਹੁੰਦਾ ਨਾ ਜਿਸ ਕੇ ਪਾਸੇ ਵੀ, ਤੇ ਪਹਿਲਾਂ ਸਿਮਰਨ ਕਰਨ ਨਾਲ ਨਾ ਫਿਰ ਮਹਾਰਾਜ ਮਿਹਰ ਕਰਦੇ ਸਾਰੇ ਸੱਚੇ ਪਾਤਸ਼ਾਹ।
ਹਾਂਜੀ, ਹਾਂਜੀ,
ਹਾਂ, ਸਤਿਨਾਮ ਵਾਹਿਗੁਰੂ।
ਸੱਤ ਵਜੇ ਬਾਬਾ ਜੀ। ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੋਗਾ ਸਿੰਘ ਜੀ ਅੱਜ ਆਪਣੇ ਕੋਲ ਦਰਸ਼ਨ ਦੇਣ ਆਏ ਸੀ। ਬਾਬਾ ਜੀ ਸਾਬਕਾ ਹੈੱਡ ਗ੍ਰੰਥੀ, ਗੁਰਦੁਆਰਾ ਸ਼੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ। ਤੇ ਬਾਬਾ ਜੀ ਨੇ ਤਕਰੀਬਨ 30-32 ਸਾਲ ਸ਼੍ਰੋਮਣੀ ਕਮੇਟੀ ਵਿੱਚ,
30-31 ਸਾਲ।
30-31 ਸਾਲ ਸ਼੍ਰੋਮਣੀ ਕਮੇਟੀ ਦੇ ਵਿੱਚ ਬਤੌਰ ਗ੍ਰੰਥੀ ਤੇ ਹੈੱਡ ਗ੍ਰੰਥੀ ਸੇਵਾ ਨਿਭਾਈ ਆ। ਤੇ ਸਾਡੇ ਵੀ ਬੜੇ ਵੱਡੇ ਭਾਗ ਆ ਇਹੋ ਜਿਹੇ ਗੁਰੂ ਪਿਆਰੇ। ਤੇ ਮੈਂ ਬਾਬਾ ਜੀ ਦੇ ਮੁੱਖ ਤੇ ਕਹਿ ਨਹੀਂ ਸਕਦਾ ਵੀ ਸਾਧੂ ਮਹਾਂਪੁਰਸ਼, ਤੇ ਸਾਧੂ ਮਹਾਂਪੁਰਸ਼ ਵੀ ਇਦਾਂ ਦੇ ਹੁੰਦੇ ਆ ਜਿਨ੍ਹਾਂ ਨੇ ਆਪਣੀ ਤਾ ਜ਼ਿੰਦਗੀ ਮਹਾਰਾਜ ਦੇ ਚਰਨਾਂ 'ਚ ਅਰਪਣ ਕਰ ਦਿੱਤੀ ਤੇ ਪ੍ਰਚਾਰ ਪ੍ਰਸਾਰ, ਜਿੱਥੋਂ ਸਿੱਖੀ ਦੀ ਬੁਨਿਆਦ, ਜਿੱਥੋਂ ਬੂਟਾ ਲੱਗਣਾ। ਤੇ ਆਪਾਂ ਚਾਹੁੰਦੇ ਵੀ ਮਹਾਂਪੁਰਸ਼ ਬਾਬਾ ਜੀ ਆਪ ਹੀ ਪਰਮਾਰਥਕ ਬਚਨ ਦੱਸਣ ਵੀ ਕਿਸ ਤਰ੍ਹਾਂ ਜਿੱਦਾਂ ਦਾ ਸਮਾਂ ਚੱਲ ਰਿਹਾ ਕਲਯੁੱਗ ਦਾ, ਵਿਦੇਸ਼ਾਂ ਦੇ ਵਿੱਚ ਖਾਸ ਤੌਰ ਤੇ ਸਾਡੇ ਕੋਲ ਸਮਾਂ ਨਹੀਂ ਹੁੰਦਾ, ਸ਼ਿਫਟਾਂ ਲੰਮੀਆਂ, ਤੇ ਕਿਸ ਤਰ੍ਹਾਂ ਹੀ ਜੀਵਨ ਸਫਲ ਕਰ ਸਕੀਏ। ਤੇ ਵੱਡੀ ਜਿਹੜੀ ਮੁਸ਼ਕਲਾਤ ਸਾਨੂੰ ਇਹ ਆਉਂਦੀ ਆ ਵੀ ਬੱਚਿਆਂ ਬਾਰੇ ਜਿਹੜੀ ਚਿੰਤਾ ਬਹੁਤ ਰਹਿੰਦੀ ਆ ਵੀ ਇੱਥੇ 50-60 ਤਰ੍ਹਾਂ ਦੀਆਂ ਕਮਿਊਨਿਟੀਆਂ ਜਿਨ੍ਹਾਂ ਦੇ ਵਿੱਚ ਬੱਚਿਆਂ ਨੂੰ ਰਹਿਣਾ ਪੈਂਦਾ ਆ, ਤੇ ਸਾਡੇ ਬੱਚਿਆਂ ਨੂੰ ਇਹ ਮੁਸ਼ਕਲਾਂ ਬਹੁਤ ਆ ਰਹੀਆਂ ਵੀ ਦਸਤਾਰ ਕਰਕੇ ਹੋਰ ਕਰਕੇ ਵੀ ਕਿਸ ਤਰ੍ਹਾਂ ਬਚਿਆ ਜਾ ਸਕੇ। ਭਾਵੇਂ ਕਿ ਸਭ ਕੁਝ ਮਹਾਰਾਜ ਦੇ ਹੱਥ ਹੀ ਆ, ਪਰ ਫਿਰ ਵੀ ਆਪ ਜੀ ਨੇ ਸੇਵਾ ਕੀਤੀ, ਆਪ ਜੀ ਮਹਾਰਾਜ ਦੇ ਬਹੁਤ ਲਾਗੇ ਰਹਿੰਦੇ ਜੋ, ਤੇ ਆਪ ਜੀ ਦੱਸੋ ਕਿਸ ਤਰ੍ਹਾਂ ਨਿਕਲੀਏ ਤੇ ਕਿਸ ਤਰ੍ਹਾਂ ਨਾਮ ਜਪਿਆ ਜਾ ਸਕੇ, ਕਿਸ ਤਰ੍ਹਾਂ ਮੁਕਤੀ ਵੱਲ ਜਾਇਆ ਜਾ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਦਰ ਤੇ ਦਾਸ ਨੇ ਕੁਝ ਸਮਾਂ ਸਤਿਗੁਰੂ ਨਾਨਕ ਦੇਵ ਜੀ ਦੇ ਚਰਨਾਂ 'ਚ ਰਹਿ ਕੇ ਬਤੀਤ ਕੀਤਾ ਹੈ। ਦਾਸ ਕੋਈ ਮਹਾਂਪੁਰਸ਼ ਨਹੀਂ, ਸਾਧੂ ਨਹੀਂ, ਦਾਸ ਇੱਕ ਨਿਮਾਣਾ ਜਿਹਾ ਸਿੱਖ ਹੈ। ਸੋ ਕੈਨੇਡਾ ਦੀ ਧਰਤੀ 'ਤੇ sikhi ਦਾ ਪ੍ਰਚਾਰ ਕਰਨ ਵਾਸਤੇ ਦਾਸ ਆਇਆ ਹੈ। ਭਾਈ ਸਾਹਿਬ ਭਾਈ Meetpal Singh ji, ਇਹਨਾਂ ਦੇ ਸਾਰੇ ਪਰਿਵਾਰ ਨਾਲ ਦਾਸ ਦਾ ਬਹੁਤ ਪਿਆਰ ਹੈ। ਸੋ ਅਕਾਲ ਪੁਰਖ ਵਾਹਿਗੁਰੂ ਨੇ ਰਹਿਮਤ ਕੀਤੀ ਹੈ ਇਹਨਾਂ ਨੂੰ, ਇਹਨਾਂ ਦੇ ਪਰਿਵਾਰ ਨੂੰ, ਇਹਨਾਂ ਦੇ ਬੱਚਿਆਂ ਨੂੰ ਗੁਰਸਿੱਖੀ ਦੀ ਦਾਤ ਬਖਸ਼ਿਸ਼ ਕੀਤੀ ਹੈ। ਗੁਰੂ ਮਹਾਰਾਜ ਜੀ ਆਪਣੀ ਬਾਣੀ 'ਚ ਫਰਮਾਨ ਕਰਦੇ ਨੇ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ। ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੈ। ਇਹ ਅੱਗੇ ਗੁਰੂ ਦੇ ਭਾਣੇ 'ਚ ਚੱਲਦੇ ਨੇ ਅਤੇ ਭਾਣੇ 'ਚ ਰਹਿ ਕੇ ਸਮਾਂ ਬਤੀਤ ਕਰਦੇ ਨੇ। ਸੋ ਤਿਨ ਕੋ ਕਿਆ ਉਪਦੇਸੀਐ ਜਿਨ ਗੁਰੂ ਨਾਨਕ ਦੇਉ। ਪਰ ਫਿਰ ਵੀ ਆਪਾਂ ਸੰਸਾਰ ਦੇ ਵਿਚਰਦਿਆਂ ਹੋਇਆਂ, ਆਪਣੇ ਕੰਮਕਾਰ ਧੰਦੇ ਕਿਰਤ ਕਰਦਿਆਂ ਹੋਇਆਂ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਰੱਖਣਾ ਹੈ। ਹਾਥ ਪਾਉ ਸਿਉ ਕਾਮ ਕਰ ਚੀਤ ਨਿਰੰਜਨ ਨਾਲ। ਚਿੱਤ ਦੇ ਨਾਲ ਵਾਹਿਗੁਰੂ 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 ਦਾ ਜਾਪ ਕਰੀ ਚੱਲੋ ਔਰ ਸਾਰਾ ਦਿਨ ਆਪਣੀ ਕਿਰਤ ਕਰੀ ਚੱਲੋ। ਰਾਤ ਨੂੰ ਵਿਰਾਜਣ ਵੇਲੇ ਸਾਰਾ ਪਰਿਵਾਰ ਮਿਲ ਕੇ ਜੋ gurbani ਵਿੱਚ ਸਿਮਰਨ ਦੀ ਪ੍ਰੇਰਨਾ ਮਿਲੀ ਹੈ, ਪ੍ਰਭ ਕੈ ਸਿਮਰਨ ਗਰਭ ਨਾ ਬਸੈ, ਪ੍ਰਭ ਕੈ ਸਿਮਰਨ ਦੂਖ ਜਮ ਨਸੈ, ਪ੍ਰਭ ਕੈ ਸਿਮਰਨ ਕਾਲ ਪਰਹਰੈ, ਪ੍ਰਭ ਕੈ ਸਿਮਰਨ ਦੁਸ਼ਮਨ ਟਰੈ। ਸੋ ਸਾਰੇ ਪਰਿਵਾਰ ਨੇ ਮਿਲ ਕੇ, ਕੇਵਲ ਭਾਈ Meetpal Singh ਨਹੀਂ, ਸਮੁੱਚੇ ਤੌਰ 'ਤੇ ਜਿੱਥੇ ਜਿੱਥੇ ਵੀ ਵੀਡੀਓ ਜਾਏਗੀ ਸਾਰੇ ਪਰਿਵਾਰ ਹੀ ਮਿਲ ਕੇ, ਕਬੀਰ ਜੀ ਦਾ ਬਚਨ ਹੈ, ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਕਬੀਰ ਜੀ ਕਹਿੰਦੇ ਇੱਕ ਘੜੀ ਦਾ ਸਮਾਂ, ਘੜੀ 24 ਮਿੰਟ ਦੀ ਹੈ, ਸਿਮਰਨ ਕਰ ਲੈ। ਸਿਮਰਨ ਕਰਨ ਵਿੱਚ ਚਿੱਤ ਕਦੋਂ ਲੱਗੇਗਾ? ਜਦੋਂ ਰਸ ਆਏਗਾ। ਰਸ ਕਦੋਂ ਆਏਗਾ? ਜਦੋਂ ਸਿਮਰਨ ਵਿਧੀ ਨਾਲ ਕਰਾਂਗੇ। ਸਿਮਰਨ ਕਰਨ ਸਮੇਂ ਜਦੋਂ ਆਪਾਂ ਆਸਣ 'ਤੇ ਬੈਠ ਕੇ ਅੰਮ੍ਰਿਤ ਵੇਲੇ, ਰਾਤ ਨੂੰ, ਛੁੱਟੀ ਵਾਲੇ ਦਿਨ, ਭਾਵੇਂ ਦੁਪਹਿਰ ਨੂੰ, ਜੇ ਵੇਲਾ ਵਕਤ ਵਿਚਾਰੀਐ ਤਾਂ ਕਿਤ ਵੇਲੇ ਭਗਤ ਹੋਏ। ਸੋ ਆਸਣ 'ਤੇ ਬੈਠ ਕੇ ਸਿਮਰਨ ਕਰਨ ਸਮੇਂ ਨੇਤਰ ਬੰਦ ਕਰਨੇ ਨੇ, ਕੰਨਾਂ ਨੂੰ ਸੁਣਨ ਵਾਲੇ ਪਾਸੇ ਲਾ ਦੇਣਾ ਹੈ।
ਘਰ ਦੇ ਵਿੱਚ ਜੇ ਛੋਟਾ ਬੱਚਾ ਹੈ, ਉਹ ਉੱਚੀ ਆਵਾਜ਼ ਨਾਲ ਬੋਲੇ, ਬਾਕੀ ਸਾਰਾ ਪਰਿਵਾਰ ਮਗਰ ਬੋਲੇ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਚਾਹੇ ਮਿਲ ਕੇ ਬੋਲੋ, ਚਾਹੇ ਮਗਰ ਮਗਰ ਬੋਲੋ। ਸੋ ਸਿਮਰਨ ਵਿੱਚ ਜਿਵੇਂ ਮਨ ਲੱਗ ਜਾਏ, ਮਨ ਲੱਗਣ ਦੀ ਜ਼ਰੂਰਤ ਹੈ, ਮਨ ਟਿਕਣ ਦੀ ਜ਼ਰੂਰਤ ਹੈ। ਮਨ ਟਿਕਾਉਣ ਵਾਸਤੇ ਗੁਰੂ ਜੀ ਨੇ gurbani 'ਚ ਆਖਿਆ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਠਾਉ। ਸੋ ਕੰਨਾਂ ਨੂੰ ਸੁਣਨ ਵਾਲੇ ਪਾਸੇ ਲਾ ਦਿਓ, ਨੇਤਰ ਦਰਵਾਜ਼ੇ ਦੋਵੇਂ ਬੰਦ ਕਰ ਦਿਓ ਤਾਂ ਜੋ ਧਿਆਨ ਬਾਹਰ ਨਾ ਜਾਏ। ਜਿਸ ਸਮੇਂ ਆਪਾਂ ਗੱਡੀ ਚਲਾਉਣ ਸਮੇਂ ਤਾਂ ਨੇਤਰ ਬੰਦ ਕਰ ਹੀ ਨਹੀਂ ਸਕਦੇ। ਸੋ ਗੱਡੀ ਚਲਾਉਣ ਸਮੇਂ ਆਪਣਾ ਸਾਰਾ ਧਿਆਨ ਗੱਡੀ ਵਿੱਚ ਹੈ। ਜਿਵੇਂ ਧਿਆਨ ਗੱਡੀ 'ਚ ਹੈ, ਇਸ ਤਰ੍ਹਾਂ ਜਦੋਂ ਆਸਣ 'ਤੇ ਬੈਠ ਕੇ ਸਿਮਰਨ ਕਰਨਾ ਹੈ, ਸਾਰਾ ਧਿਆਨ ਸਿਮਰਨ ਦੇ ਵਿੱਚ ਹੈ। ਇਸ ਤਰ੍ਹਾਂ ਸਿਮਰਨ ਵਿੱਚ ਧਿਆਨ ਲਗਾ ਕੇ ਜਿਨ੍ਹਾਂ ਨੇ ਧਿਆਨ ਜੋੜ ਲਿਆ, ਉਹਨਾਂ ਨੇ ਸੰਸਾਰ ਸਮੁੰਦਰ ਤੋਂ ਤਰ ਜਾਣਾ ਕੀਤਾ। ਜਿਸ ਧਰਤੀ ਤੋਂ ਦਾਸ ਆਇਆ, ਸੁਲਤਾਨਪੁਰ ਲੋਧੀ ਦੀ ਧਰਤੀ ਤੋਂ, ਜਗਤ guru nanak dev ji ਮਹਾਰਾਜ ਜੀ ਨੇ ਨਵਾਬ ਦੌਲਤ ਖਾਂ ਤੇ ਕਾਜੀ ਨੂੰ ਨਹੀਂ ਆਖਿਆ, ਤੁਹਾਡਾ ਮਨ ਕਾਬਲ ਕੰਧਾਰ 'ਚ ਘੋੜੇ ਖਰੀਦਦਾ ਹੈ, ਕਾਜੀ ਤੇਰਾ ਮਨ ਘਰ ਘੋੜੀ ਸੂਈ ਹੈ, ਪਿੱਛੇ ਵਛੇਰੀ ਖੂਹ 'ਚ ਨਾ ਡਿੱਗ ਪਏ, ਉਸ ਪਾਸੇ ਗਿਆ ਹੋਇਆ ਹੈ। ਸਾਨੂੰ ਸਾਰਿਆਂ ਨੂੰ ਆਖਿਆ, ਮਨ ਵੇਚੈ ਸਤਿਗੁਰ ਕੈ ਪਾਸ ਤੇ ਸੇਵਕ ਕੇ ਕਾਰਜ ਰਾਸ। ਸੋ ਸਿਮਰਨ ਮਨ ਦੀ ਇਕਾਗਰਤਾ ਦੇ ਨਾਲ ਕਰਨਾ ਹੈ। ਜਿਤਨਾ ਸਿਮਰਨ ਕਰਾਂਗੇ, ਜਿਤਨੀ ਕਿਰਤ ਕਰਾਂਗੇ, ਉਤਨਾ ਹੀ ਸੋ ਲਾਭ ਹੈ, ਲਾਭ ਹੀ ਲਾਭ ਹੈ। ਸੋ ਸਤਿਗੁਰੂ ਮਹਾਰਾਜ ਜੀ ਰਹਿਮਤਾਂ ਕਰਨ। ਜੋ ਜੋ ਵੀ ਵੀਡੀਓ ਸੁਣਦੇ ਨੇ, ਮਨੁੱਖਾ ਜਨਮ ਸਫਲਿਆਂ ਕਰਨ ਵਾਸਤੇ ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਮਨੁੱਖਾ ਜਨਮ ਦਾ ਇਹੋ ਹੀ ਲਾਭ ਹੈ। ਵੱਧ ਤੋਂ ਵੱਧ ਸਿਮਰਨ ਕਰੀਏ, ਸੇਵਾ ਕਰੀਏ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰਹਿ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਸੋ ਸੇਵਾ ਤੇ ਸਿਮਰਨ ਵਿੱਚ ਆਪਣਾ ਮਨ ਜਿਹੜਾ ਹੈ, ਜਿੱਥੇ ਮਨ ਲਗਾਉਣਾ ਉੱਥੇ ਸਾਰਾ ਜੀਵਨ ਲਗਾ ਦਈਏ, ਤਾਂ ਜੋ ਲੋਕ ਸੁਖੀਆ ਤੇ ਪਰਲੋਕ ਸੁਹੇਲਾ ਹੋ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।